ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ chasku ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤੇ ਆਓ ਹੁਣ chasku ਬਣਾਉਣਾ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ 250 ਗ੍ਰਾਮ chasku ਲਿਆਏ ਤੇ chasku ਨੂੰ ਮੈਂ ਇੱਕ ਕਾਟਨ ਦੇ ਕੱਪੜੇ ਨੂੰ ਗਿੱਲਾ ਕਰਕੇ ਇਹਨੂੰ ਮਲ-ਮਲ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤਾਂ ਕਿ ਇਹਦੇ ਤੇ ਜਿਹੜੀ ਡਸਟ ਵਗੈਰਾ ਲੱਗੀ ਉਹ ਸਾਰੀ ਸਾਫ਼ ਹੋ ਜੇ। ਉਹਦੇ ਇਲਾਵਾ ਮੈਂ 50 ਗ੍ਰਾਮ ਖਸਖਸ ਲਈ ਏ ਤੇ ਖਸਖਸ ਨੂੰ ਵੀ ਮੈਂ ਪੀਸ ਲਿਆ ਏ। ਇੱਕ ਕੌਲੀ ਭਰ ਕੇ ਅਸੀਂ ਫੁੱਲ ਮਖਾਣਿਆਂ ਦੀ ਪਾਵਾਂਗੇ ਇਹਦੇ ਵਿੱਚ। ਥੋੜੇ ਜਿਹੇ ਅਸੀਂ ਮਗਜ ਲਏ ਆ ਤੇ ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਨਾਲ ਜਿਹੜੇ ਮਰਜ਼ੀ ਲੈ ਸਕਦੇ ਜੇ। ਮੈਂ ਇੱਥੇ ਥੋੜੀ ਜਿਹੀ ਕਿਸ਼ਮਿਸ਼ ਤੇ ਥੋੜੇ ਜਿਹੇ ਬਦਾਮ ਲਏ ਆ, ਜਿਨ੍ਹਾਂ ਨੂੰ ਮੈਂ ਲੰਬੇ ਪਤਲੇ ਟੁਕੜਿਆਂ 'ਚ ਕੱਟ ਲਿਆ ਏ। ਡਰਾਈ ਫਰੂਟ ਅਸੀਂ ਇਹਦੇ ਵਿੱਚ ਘੱਟ ਹੀ ਪਾਵਾਂਗੇ ਕਿਉਂਕਿ chasku ਜਿਹੜਾ ਉਹ ਇੱਕ ਦਵਾਈ ਦੇ ਤੌਰ ਤੇ ਬਣਾ ਕੇ ਖਾਧਾ ਜਾਂਦਾ ਏ। ਜਿਨ੍ਹਾਂ ਦੇ ਫੋੜੇ ਫਿੰਸੀਆਂ ਜਾਂ ਕਿੱਲ ਮੁਹਾਸੇ ਵਗੈਰਾ ਨਿਕਲਦੇ ਆ, ਉਹ ਹੋਲੀਆਂ ਦੇ ਦਿਨਾਂ ਵਿੱਚ ਇਹਨੂੰ ਬਣਾ ਕੇ ਖਾਣ ਤੇ ਉਹਨਾਂ ਦੀ ਇਹ ਸਕਿਨ ਦੀ ਪ੍ਰੋਬਲਮ ਜਿਹੜੀ ਉਹ ਠੀਕ ਹੋ ਜਾਂਦੀ ਹੈ। ਇਸ ਲਈ ਇਹਨੂੰ ਸਿਰਫ ਹੋਲੀਆਂ ਹੋਲੀਆਂ ਵਿੱਚ ਹੀ ਬਣਾ ਕੇ ਖਾਧਾ ਜਾਂਦਾ ਹੈ। ਜਿਵੇਂ ਪੰਗਾਰੇ ਦੀ ਬਹਾਰ ਜਦੋਂ ਹੁੰਦੀ ਹੈ ਉਦੋਂ ਇਹਨੂੰ ਬਣਾ ਕੇ ਖਾਈਦਾ ਹੈ ਤੇ ਬਹੁਤ ਕੌੜਾ ਹੁੰਦਾ ਹੈ। ਇਸ ਲਈ ਇਹਨੂੰ ਥੋੜੀ ਮਾਤਰਾ ਵਿੱਚ ਹੀ ਬਣਾ ਕੇ ਖਾਧਾ ਜਾਂਦਾ ਤੇ ਡਰਾਈ ਫਰੂਟ ਇਹਦੇ 'ਚ ਪਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਹੁਣ ਜਿਵੇਂ ਗਰਮੀ ਆਉਂਦੀ ਆ ਤੇ ਬਹੁਤ ਸਾਰੇ ਲੋਕਾਂ ਨੂੰ ਗਰਮ ਚੀਜ਼ ਜਿਹੜੀ ਉਹ ਜ਼ਿਆਦਾ ਪਚਦੀ ਨਹੀਂ ਆ। ਜੇ ਤੁਸੀਂ ਜ਼ਿਆਦਾ ਗਰਮ ਚੀਜ਼ ਪਚਾ ਸਕਦੇ ਜੇ ਤੇ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਵੱਧ ਜਾਂ ਘੱਟ ਕਰ ਸਕਦੇ ਜੇ। ਅੱਧਾ ਕਿਲੋ ਹੀ ਮੈਂ ਦੇਸੀ ਘਿਓ ਲਿਆ ਏ। Chasku ਨੂੰ ਅਸੀਂ ਵੇਸਣ ਪਾ ਕੇ ਬਣਾ ਕੇ ਤਿਆਰ ਕਰਾਂਗੇ। ਤੁਸੀਂ ਵੇਸਣ ਦੀ ਜਗ੍ਹਾ ਆਟਾ ਵੀ ਵਰਤ ਸਕਦੇ ਜੇ, ਜਾਂ ਫਿਰ ਤੁਸੀਂ ਇੱਥੇ ਭੁੱਜੇ ਹੋਏ ਚਣੇ ਵੀ ਵਰਤ ਸਕਦੇ ਜੇ, ਜਾਂ ਤੁਸੀਂ ਮੂੰਗੀ ਦਾ ਆਟਾ ਵੀ ਪਾ ਸਕਦੇ ਜੇ। ਤੇ ਉਹਦੇ ਇਲਾਵਾ ਅਸੀਂ ਅੱਧਾ ਕਿਲੋ ਚੀਨੀ ਲਈਏ ਕਿਉਂਕਿ chasku ਬਹੁਤ ਕੌੜਾ ਹੁੰਦਾ ਏ ਤੇ ਬੱਚੇ ਇਹਨੂੰ ਖਾਂਦੇ ਨਹੀਂ ਹੈ ਜਲਦੀ, ਇਸ ਲਈ ਇਹ chasku ਜਿਹੜਾ ਹੈ ਉਹ ਮੈਂ ਘੱਟ ਲਿਆ ਆ। 250 ਗ੍ਰਾਮ chasku ਆ ਤੇ ਅੱਧਾ ਕਿਲੋ ਅਸੀਂ ਇਹਦੇ ਵਿੱਚ ਵੇਸਣ ਲਿਆ ਆ। ਜੇ ਤੁਹਾਡੇ ਬੱਚੇ ਕੌੜੀ ਚੀਜ਼ ਖਾ ਲੈਂਦੇ ਆ ਤੇ ਤੁਸੀਂ ਦੋਨੋਂ ਚੀਜ਼ਾਂ ਬਰਾਬਰ ਲੈ ਸਕਦੇ ਜੇ। ਜੇ ਤੁਸੀਂ 250 ਗ੍ਰਾਮ chasku ਲਿਆਏ ਤੇ ਤੁਸੀਂ 250 ਗ੍ਰਾਮ ਹੀ ਇਹਦੇ ਵਿੱਚ ਵੇਸਣ ਪਾ ਸਕਦੇ ਜੇ। ਹੁਣ ਅਸੀਂ ਇੱਕ ਕੜਾਈ ਗੈਸ ਉੱਪਰ ਗਰਮ ਰੱਖ ਲਾਂਗੇ, ਇਹਦੇ ਵਿੱਚ chasku ਪਾ ਲਾਂਗੇ। ਇਹਦੇ ਵਿੱਚ ਕੋਈ ਘਿਓ ਨਹੀਂ ਪਾਉਣਾ, ਇਹਨੂੰ ਉਤਰਾ ਹੀ ਸੁੱਕਾ ਹੀ ਭੁੰਨਣਾ ਇਹਨੂੰ।
ਤੇ ਗੈਸ ਦੀ ਫਲੇਮ ਬਹੁਤੀ ਹਾਈ ਨਹੀਂ ਰੱਖਣੀ, ਮੀਡੀਅਮ ਜਿਹੇ ਫਲੇਮ ਤੇ ਇਹਨੂੰ ਭੁੰਨਾਂਗੇ। chasku ਨੂੰ ਭੁੰਨਣ ਵਿੱਚ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਜਲਦੀ ਇਹਦੇ ਬੀਜ ਜਿਹੜੇ ਉਹ ਤਿੜਕਣ ਲੱਗ ਜਾਂਦੇ ਆ। ਇਹਨਾਂ ਦੀ ਇਦਾਂ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਆ। ਬੀਜ ਇਹਦੇ ਫੁੱਟਣੇ ਸ਼ੁਰੂ ਹੋ ਗਏ ਆ। ਬਸ ਹੁਣ ਅਸੀਂ ਇਹਨੂੰ ਪਲੇਟ 'ਚ ਬਾਹਰ ਕੱਢ ਲਾਂਗੇ। chasku ਨੂੰ ਹੁਣ ਅਸੀਂ ਪਲੇਟ 'ਚ ਕੱਢ ਲਿਆ ਏ ਤੇ ਇਹਨੂੰ ਥੋੜਾ ਜਿਹਾ ਠੰਡਾ ਕਰਕੇ ਫਿਰ ਮਿਕਸੀ ਦੇ ਕੱਪ 'ਚ ਪਾ ਕੇ ਇਹਨੂੰ ਬਿਲਕੁਲ ਬਰੀਕ ਪੀਸ ਲਾਂਗੇ। ਕੜਾਈ ਵਿੱਚ ਹੁਣ ਅਸੀਂ 1 ਚਮਚ ਘਿਓ ਪਾ ਦਾਂਗੇ। ਘਿਓ ਜਦੋਂ ਗਰਮ ਹੋ ਜਾਏਗਾ, ਇਹਦੇ ਵਿੱਚ ਅਸੀਂ ਫੁੱਲ ਮਖਾਣੇ ਪਾ ਕੇ ਭੁੰਨ ਲਾਂਗੇ। ਫੁੱਲ ਮਖਾਣਿਆਂ ਨੂੰ ਭੁੰਨਣਾ ਜ਼ਰੂਰੀ ਹੁੰਦਾ ਹੈ ਕਿਉਂਕਿ ਇਹ ਥੋੜੇ ਚੀੜੇ ਜਿਹੇ ਹੁੰਦੇ ਆ। ਜਦੋਂ ਅਸੀਂ ਇਹਨਾਂ ਨੂੰ ਭੁੰਨ ਲੈਂਦੇ ਆ ਤੇ ਇਹ ਬਿਲਕੁਲ ਕਰੰਚੀ ਜਿਹੇ ਹੋ ਜਾਂਦੇ ਆ। ਫਿਰ ਅਸੀਂ ਇਹਨਾਂ ਨੂੰ ਪੀਸ ਕੇ ਫਿਰ ਇਹਦੇ ਵਿੱਚ chasku ਚ ਪਾਵਾਂਗੇ। ਫੁੱਲ ਮਖਾਣਿਆਂ ਨੂੰ ਵੀ ਮੈਂ 1 ਮਿੰਟ ਲਈ ਭੁੰਨ ਲਿਆ ਏ। ਹੁਣ ਇਹ ਕਰੰਚੀ ਹੋ ਗਏ ਆ, ਇਹਨਾਂ ਨੂੰ ਵੀ ਬਾਹਰ ਕੱਢ ਲਾਂਗੇ। ਤੇ ਹੁਣ ਅਸੀਂ ਬਾਕੀ ਘਿਓ ਵੀ ਕੜਾਈ ਵਿੱਚ ਪਾ ਲਾਂਗੇ, ਬੇਸਨ ਪਾ ਲਾਂਗੇ। ਹੁਣ ਬੇਸਨ ਨੂੰ ਘਿਓ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਿਲਕੁਲ ਸਲੋ ਫਲੇਮ ਤੇ ਹੁਣ ਅਸੀਂ ਬੇਸਨ ਨੂੰ ਭੁੰਨਦੇ ਰਵਾਂਗੇ ਲਗਾਤਾਰ। ਹੁਣ ਅਸੀਂ ਇਹਨੂੰ ਉਨੀ ਦੇਰ ਭੁੰਨਾਂਗੇ ਜਦ ਤੱਕ ਇਹਦਾ ਰੰਗ ਥੋੜਾ ਬਦਲ ਨਹੀਂ ਜਾਂਦਾ। ਜੇ ਸਾਨੂੰ ਲੱਗੇ ਇਹਦੇ ਵਿੱਚ ਘਿਓ ਘੱਟ ਆ ਤਾਂ ਅਸੀਂ ਥੋੜਾ ਘਿਓ ਹੋਰ ਪਾ ਸਕਦੇ ਹਾਂ। ਲਗਾਤਾਰ ਹਿਲਾਉਂਦੇ ਹੋਏ ਹੁਣ ਇਹਨੂੰ ਭੁੰਨ ਲਾਂਗੇ। ਥੋੜੀ ਦੇਰ ਲਈ ਅਸੀਂ ਇਹਨੂੰ ਹੋਰ ਭੁੰਨਾਂਗੇ।
ਜੇ ਤੁਸੀਂ chasku di panjiri ਬਣਾਉਣੀ ਆ ਤੇ ਫਿਰ ਤੁਸੀਂ ਘੱਟ ਘਿਓ ਵੀ ਪਾ ਸਕਦੇ ਜੇ, ਪਰ ਜੇ ਤੁਸੀਂ ਇਹਦੇ ਲੱਡੂ ਬਣਾ ਕੇ ਤਿਆਰ ਕਰਨੇ ਆ ਜਾਂ ਇਹਨੂੰ ਬਰਫੀ ਦੀ ਤਰ੍ਹਾਂ ਜਮਾਉਣਾ ਏ, ਫਿਰ ਇਹਦੇ ਵਿੱਚ ਘਿਓ ਘੱਟ ਨਹੀਂ ਹੋਣਾ ਚਾਹੀਦਾ। ਬੇਸਣ ਹੁਣ ਭੁੰਨਿਆ ਗਿਆ ਏ, ਇਹਦਾ ਹੁਣ ਰੰਗ ਵੀ ਬਦਲ ਗਿਆ ਏ, ਇਹਨੇ ਘਿਓ ਵੀ ਛੱਡਣਾ ਸ਼ੁਰੂ ਕਰ ਦਿੱਤਾ ਏ, ਕਾਫੀ ਹਲਕਾ ਹੋ ਗਿਆ ਏ। ਹੁਣ ਅਸੀਂ ਇਹਦੇ ਵਿੱਚ ਖਸਖਸ ਪਾ ਦਾਂਗੇ। 1 ਮਿੰਟ ਲਈ ਖਸਖਸ ਨੂੰ ਵੀ ਭੁੰਨ ਲਾਂਗੇ। ਹੁਣ ਅਸੀਂ ਇਹਦੇ ਵਿੱਚ chasku ਪਾ ਦਾਂਗੇ। Chasku ਨੂੰ ਵੀ ਮੈਂ ਪੀਸ ਕੇ ਰੱਖ ਲਿਆ ਏ। ਇਹਨੂੰ ਬਿਲਕੁਲ ਬਰੀਕ ਕਰਕੇ ਪੀਸਣਾ ਆ, ਨਹੀਂ ਤੇ ਜੇ ਇਹਦੇ ਵਿੱਚ chasku ਦੇ ਛਿਲਕੇ ਰਹਿ ਜਾਣਗੇ ਤੇ ਉਹ ਸਾਡੇ ਤਾਲੂ ਨਾਲ ਖਾਣ ਲੱਗਿਆ ਚਿਪਕਦੇ ਆ, ਇਸ ਲਈ ਇਹਨੂੰ ਬਿਲਕੁਲ ਬਰੀਕ ਪੀਸਣਾ ਆ। ਮਿਕਸ ਕਰ ਲਾਂਗੇ ਹੁਣ ਇਹਨੂੰ, ਮਿਕਸ ਕਰ ਲਾਂਗੇ ਇਹਨੂੰ ਵੀ। Chasku ਨੂੰ ਵੀ ਹੁਣ 1-2 ਮਿੰਟ ਲਈ ਭੁੰਨ ਲਾਂਗੇ। Chasku ਨੂੰ ਵੀ ਹੁਣ ਅਸੀਂ 1 ਤੋਂ 2 ਮਿੰਟ ਲਈ ਪਕਾ ਲਿਆ ਏ। ਹੁਣ ਅਸੀਂ ਇਹਦੇ ਵਿੱਚ ਬਦਾਮ ਦੀਆਂ ਗਿਰੀਆਂ ਪਾ ਦਾਂਗੇ, ਮਗਜ ਵੀ ਪਾ ਦਾਂਗੇ, ਕਿਸ਼ਮਿਸ਼ ਵੀ ਪਾ ਦਾਂਗੇ। ਸਾਰੀਆਂ ਚੀਜ਼ਾਂ ਨੂੰ ਵੀ ਨਾਲ ਹੀ ਸੇਕ ਲਵਾ ਲਾਂਗੇ, ਕਿਉਂਕਿ ਬੇਸਨ ਸਾਡਾ ਕਾਫੀ ਗਰਮ ਆ। ਇਹ ਸਾਰੇ ਡਰਾਈ ਫਰੂਟ ਜਿਹੜੇ ਆ ਇਹ ਸੇਕ ਨਾਲ ਚੰਗੀ ਤਰ੍ਹਾਂ ਭੁੱਜ ਜਾਣਗੇ। ਹੁਣ ਅਸੀਂ ਇਹਦੇ ਵਿੱਚ ਪੀਸੀ ਹੋਈ ਚੀਨੀ ਪਾ ਦਾਂਗੇ। ਗੈਸ ਦੀ ਫਲੇਮ ਬੰਦ ਕਰ ਦਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਫੁੱਲ ਮਖਾਣੇ ਜਿਹੜੇ ਪੀਸ ਕੇ ਰੱਖੇ ਉਹ ਵੀ ਪਾ ਦਾਂਗੇ। ਚੰਗੀ ਤਰ੍ਹਾਂ ਹੁਣ ਅਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ।
ਚੀਨੀ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਏ ਤੇ ਹੁਣ ਅਸੀਂ ਇਹਨੂੰ ਥੋੜੀ ਦੇਰ ਠੰਡਾ ਹੋਣ ਦੇਵਾਂਗੇ। ਉਹਦੇ ਬਾਅਦ ਅਸੀਂ ਇਹਦੀਆਂ ਪਿੰਨੀਆਂ ਬਣਾਵਾਂਗੇ। chasku ਹੁਣ ਠੰਡਾ ਹੋ ਗਿਆ ਏ, ਹੱਲੇ ਥੋੜਾ ਥੋੜਾ ਗਰਮ ਆ, ਨਿੱਘਾ ਨਿੱਘਾ ਜਿਹਾ ਆਇਆ ਏ। ਹੁਣ ਅਸੀਂ ਇਹਦੀਆਂ ਪਿੰਨੀਆਂ ਬਣਾ ਲਾਂਗੇ। ਸਾਰੀਆਂ ਪਿੰਨੀਆਂ ਨੂੰ ਇਸੇ ਤਰ੍ਹਾਂ ਬਣਾ ਕੇ ਰੱਖਦੇ ਜਾਵਾਂਗੇ। chasku ਦੀਆਂ ਪਿੰਨੀਆਂ ਸਾਡੀਆਂ ਬਣ ਕੇ ਤਿਆਰ ਆ। ਬਹੁਤ ਹੀ ਟੇਸਟੀ ਤੇ ਹੈਲਦੀ ਪਿੰਨੀਆਂ ਅਸੀਂ ਬਣਾ ਕੇ ਤਿਆਰ ਕੀਤੀਆਂ ਆ। ਤੁਸੀਂ ਵੀ ਆਪਣੀ ਫੈਮਿਲੀ ਨੂੰ chasku ਦੀਆਂ ਪਿੰਨੀਆਂ ਜ਼ਰੂਰ ਬਣਾ ਕੇ ਦਿਓ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ।